ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੱਕੀ ਦੇ ਆਟੇ ਦੇ ਲੱਡੂ ਤਿਆਰ ਕਰਾਂਗੇ। ਤੁਸੀਂ ਮੋਤੀ ਚੂਰ ਦੇ ਲੱਡੂ ਭੁੱਲ ਜਾਓਗੇ। ਪੂਰੇ ਨਾਪ ਤੋਲ ਨਾਲ ਆਪਾਂ ਇਹ ਜਿਹੜੇ ਲੱਡੂ ਹੈ, ਦਾਣੇਦਾਰ ਲੱਡੂ ਤਿਆਰ ਹੋਣਗੇ। ਮੱਕੀ ਦੇ ਆਟੇ ਨੂੰ ਆਪਾਂ ਦੁੱਧ ਵਿੱਚ ਘੋਲ ਕੇ ਇਹ ਲੱਡੂ ਤਿਆਰ ਕਰਾਂਗੇ। ਤੁਸੀਂ ਮੋਤੀ ਚੂਰ ਦੇ ਲੱਡੂ ਭੁੱਲ ਜਾਓਗੇ, ਜਿਹਨੂੰ ਵੀ ਖਵਾਓਗੇ ਤੁਹਾਡੀ ਤਾਰੀਫ ਕੀਤੇ ਬਿਨਾਂ ਰਹਿ ਨਹੀਂ ਸਕੇਗਾ। ਬਾਜ਼ਾਰ ਦੀ ਮਿਲਾਵਟੀ ਮਿਠਾਈ ਨਾਲੋਂ ਤਾਂ ਬਹੁਤ ਸਸਤੀ ਪੈਣੀ ਹੈ ਤੁਹਾਨੂੰ। ਆਪਾਂ ਦੋ ਕੌਲੀਆਂ ਮੱਕੀ ਦਾ ਆਟਾ ਲਵਾਂਗੇ। ਜਿਹੜੀ ਤੁਸੀਂ ਨਾਪ ਜਿਸ ਚੀਜ਼ ਨਾਲ ਲੈਣਾ, ਕੱਪ ਜਾਂ ਕੌਲੀ, ਉਹੀ ਚੀਜ਼ ਰੱਖਣੀ ਹੈ। ਦੋ ਕੌਲੀਆਂ ਮੱਕੀ ਦਾ ਆਟਾ ਅਤੇ ਇਹਦੇ ਵਿੱਚ ਆਪਾਂ ਦੋ ਕੌਲੀਆਂ ਦੁੱਧ ਦੀਆਂ ਪਾਵਾਂਗੇ। ਦੇਸੀ ਗਾਂ ਦਾ ਦੁੱਧ ਆ, ਕੱਚਾ ਹੀ ਹੈ ਜੀ। ਆਪਾਂ ਫਰਿੱਜ 'ਚੋਂ ਘੰਟਾ ਕੁ ਬਾਹਰ ਰੱਖ ਲਿਆ ਸੀ, ਸਵੇਰੇ ਜਿਹੜਾ ਚੋਇਆ ਸੀ। ਅਤੇ ਤੁਸੀਂ ਕੋਈ ਵੀ ਉਬਾਲੀ ਵਾਲਾ ਕੋਈ ਵੀ ਦੁੱਧ ਇਹਦੇ ਵਿੱਚ ਵਰਤੋਂ ਕਰ ਸਕਦੇ ਹੋ। ਅਤੇ ਆਪਾਂ ਇਹਨੂੰ ਵਿਸਕਰ ਦੀ ਮਦਦ ਨਾਲ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਕਿਸੇ ਵੀ ਕੜਛੀ ਜਾਂ ਚਮਚ ਨਾਲ ਵੀ ਕਰ ਸਕਦੇ ਹੋ। ਜਿਹੜਾ ਮੱਕੀ ਦਾ ਆਟਾ ਹੈ ਨਾ, ਉਹ ਮਿਕਸ ਬਹੁਤ ਜਲਦੀ ਵਿੱਚ ਹੋ ਜਾਂਦਾ, ਗੁਠਲੀਆਂ ਨਹੀਂ ਵੱਜਦੀਆਂ, ਕਿਉਂਕਿ ਇਹ ਭੁਰਭੁਰਾ ਹੁੰਦਾ ਹੈ। ਅਤੇ ਬਾਜ਼ਾਰ ਵਿੱਚ ਜੀ ਮਠਿਆਈਆਂ ਬਹੁਤ ਜ਼ਿਆਦਾ ਮਿਲਾਵਟੀ ਆ ਰਹੀਆਂ, ਇਸ ਕਰਕੇ ਇਸ ਤੋਂ ਚੰਗਾ ਕਿ ਤੁਸੀਂ ਘਰ ਵਿੱਚ ਤਿਆਰ ਕਰੋ ਔਰ ਬਹੁਤ ਸੌਖਾ ਤਰੀਕਾ ਇਹਨੂੰ ਤਿਆਰ ਕਰਨ ਦਾ। ਅਤੇ ਪੱਚੀ ਮਿੰਟ ਵਿੱਚ ਇਹ ਤੁਹਾਡੇ ਜਿਹੜੇ ਲੱਡੂ ਆ ਤਿਆਰ ਹੋ ਜਾਣਗੇ ਅਤੇ ਬਹੁਤ ਹੀ ਸਸਤੇ ਪੈਣਗੇ। ਬਾਜ਼ਾਰ ਤਾਂ ਨਿਰਾ ਜ਼ਹਿਰ ਆ ਜੀ, ਕੈਮੀਕਲ ਆ। ਤੁਸੀਂ ਦੇਖ ਹੀ ਰਹੇ ਹੋ ਵੀਡੀਓ ਅੱਜ ਕੱਲ੍ਹ ਵੀ ਇੱਕ ਇੱਕ ਸਾਲ ਪੁਰਾਣਾ ਮੁਸ਼ਕ ਦਾ ਮਾਰਿਆ ਖੋਇਆ ਰੱਖਿਆ ਹੋਇਆ ਹੈ। ਉਸ ਤੋਂ ਚੰਗਾ ਹੀ ਤੁਸੀਂ ਬੱਚਿਆਂ ਨੂੰ ਘਰ ਵਿੱਚ ਅਤੇ ਬਹੁਤ ਵਧੀਆ ਜੀ ਬਣ ਜਾਂਦੇ, ਬਸ ਥੋੜ੍ਹਾ ਜਿਹਾ ਟਾਈਮ ਕੱਢਣਾ ਪੈਂਦਾ ਹੈ ਆਪਾਂ। ਅਤੇ ਅਸੀਂ ਜੀ ਬਾਜ਼ਾਰ ਵਿੱਚੋਂ ਬਹੁਤ ਘੱਟ ਮਠਿਆਈ ਲਈਦੀ ਅਤੇ ਆਪਾਂ ਘਰ ਵਿੱਚ ਹੀ ਕੋਸ਼ਿਸ਼ ਕਰੀਦੀ ਤਿਆਰ ਕਰਨ ਦੀ। ਤੁਸੀਂ ਇਸ ਤਰ੍ਹਾਂ ਕੜਛੀ ਜਾਂ ਚਮਚ ਦੀ ਸਹਾਇਤਾ ਨਾਲ ਇਹਨੂੰ ਚੰਗੀ ਤਰ੍ਹਾਂ ਕਰ ਸਕਦੇ ਹੋ ਮਿਕਸ। ਬਹੁਤ ਜਲਦੀ ਇਹ ਮਿਕਸ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ। ਅਤੇ ਇਹਨੂੰ ਆਪਾਂ ਦਸ ਮਿੰਟ ਲਈ ਰੈਸਟ 'ਤੇ ਛੱਡ ਦਿਆਂਗੇ। ਆਪਾਂ ਇਹਦੇ ਵਿੱਚ ਮਿਸ਼ਰੀ ਦਾ ਉਪਯੋਗ ਕਰਾਂਗੇ। ਮਿਸ਼ਰੀ ਨੂੰ ਆਪਾਂ ਹਮਾਮ ਦਸਤੇ ਵਿੱਚ ਕੁੱਟ ਲਾਂਗੇ, ਕਿਉਂਕਿ ਇਹ ਮਿਕਸੀ ਵਿੱਚ ਗ੍ਰਾਈਂਡ ਨਹੀਂ ਹੁੰਦੀ ਇਸ ਤਰ੍ਹਾਂ। ਅਤੇ ਇਹਨੂੰ ਕੁੱਟ ਕੇ ਇਹਦੇ ਜਿਹੜੇ ਧਾਗੇ ਆ ਉਹ ਕੱਢ ਲਾਂਗੇ। ਮਿਸ਼ਰੀ ਠੰਡੀ ਹੁੰਦੀ ਹੈ, ਨਾਲੇ ਸਿਹਤ ਵਾਸਤੇ ਜੀ ਬਹੁਤ ਵਧੀਆ ਹੁੰਦੀ ਹੈ। ਅਤੇ ਇਹਨੂੰ ਆਪਾਂ ਗ੍ਰਾਈਂਡ ਕਰ ਲਿਆ। ਅਤੇ ਇੱਕ ਕੌਲੀ ਆਪਾਂ ਦੇਸੀ ਗਾਵਾਂ ਦਾ ਹੀ ਘਿਓ ਲਵਾਂਗੇ। ਜਿਹੜੀ ਕੌਲੀ ਨਾਲ ਆਪਾਂ ਸੂਜੀ ਸੌਰੀ ਮੱਕੀ ਦਾ ਆਟਾ ਮਿਣਿਆ ਸੀ, ਉਸੇ ਕੌਲੀ ਨਾਲ ਇੱਕ ਕੌਲੀ ਘਿਓ ਦੀ ਲੈਣੀ ਹੈ। ਤੁਸੀਂ ਇੱਥੇ ਦੋ ਚਮਚ ਘਿਓ ਦੀ ਵੀ ਵਰਤੋਂ ਕਰ ਸਕਦੇ ਹੋ, ਉਸ ਵਿੱਚ ਵੀ ਤੁਹਾਡੇ ਲੱਡੂ ਬਹੁਤ ਹੀ ਸਵਾਦ ਬਣਨਗੇ। ਜੇਕਰ ਤੁਹਾਡੇ ਕੋਲ ਨਾਰੀਅਲ ਦਾ ਤੇਲ ਅਤੇ ਦੋ ਚਮਚ ਛੋਟੇ ਆਪਾਂ ਵੇਸਣ ਦੇ ਇਹਦੇ ਵਿੱਚ ਉਪਯੋਗ ਕਰਾਂਗੇ, ਜਾਂ ਮੂੰਗਫਲੀ ਦਾ ਤੇਲ, ਤਿਲਾਂ ਦਾ ਤੇਲ ਹੈ, ਕੋਈ ਵੀ ਤੁਸੀਂ ਇੱਥੇ ਦੇਸੀ ਘਿਓ ਦੀ ਥਾਂ 'ਤੇ ਵਰਤ ਸਕਦੇ ਹੋ।
ਤੇ ਇਸ ਤੋਂ ਚੰਗਾ ਜੀ ਘਰ ਵਿੱਚ ਹੀ ਮਠਿਆਈਆਂ ਤਿਆਰ ਕਰਿਆ ਕਰੋ, ਬਹੁਤ ਹੀ ਸਸਤੇ ਵਿੱਚ ਬਣਦੀਆਂ ਤੇ ਬਹੁਤ ਹੀ ਵਧੀਆ। ਤੇ ਇਹ ਦੋ ਕੌਲੀਆਂ ਸਿਰਫ ਮੱਕੀ ਦੇ ਆਟੇ ਤੋਂ, ਤੇ ਆਪਣੀ ਪੂਰਾ ਪਰਿਵਾਰ ਜੇ ਤੁਹਾਡੇ ਪੰਜ ਸੱਤ ਜੀ ਆ ਤੇ ਇੱਕ ਦਿਨ ਦੇ ਉਹਨਾਂ ਦੇ ਲੱਡੂ ਜਿਹੜੇ ਆ ਤਿਆਰ ਹੋ ਜਾਣਗੇ ਤੇ ਬਹੁਤ ਹੀ ਤੁਹਾਨੂੰ ਸਸਤੇ ਪੈਣਗੇ। ਤੇ ਨਾਲੇ ਤੁਹਾਡਾ ਮੈਂ ਹਮੇਸ਼ਾ ਹੀ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਕਿ ਆਪਣਾ ਪਿਆਰ ਵੀ ਇਹ ਵਿੱਚ, ਉਹਨਾਂ ਦੀ ਮਿਲਾਵਟ ਵੀ ਹੈ ਤੇ ਉਹ ਜੋ ਵੀ ਕਮਿਸ਼ਨ ਆ ਜਾਂ ਕੁਛ ਵੀ, ਜਿਹੜੀ ਐਨਰਜੀ ਤੁਹਾਨੂੰ ਘਰ ਮਿੱਠਾ ਖਾਧੇ ਤੋਂ ਬਿਨਾਂ ਤਾਂ ਆਪਾਂ ਰਹਿ ਹੀ ਨਹੀਂ ਸਕਦੇ, ਤੇ ਮਿੱਠਾ ਤਾਂ ਜੀ ਜ਼ਰੂਰੀ ਹੁੰਦਾ ਦਿਨ ਤਿਉਹਾਰ 'ਤੇ। ਵੈਸੇ ਵੀ ਜੀ ਮੈਂ ਅੱਗੇ ਵੀ ਕਿਹਾ ਹੈ ਵੀਡੀਓ ਵਿੱਚ ਕਿ ਬੱਚਿਆਂ ਨੂੰ ਮਠਿਆਈ ਤੱਕ ਮਤਲਬ ਹੁੰਦਾ ਹੈ। ਤੇ ਆਪਾਂ ਜੀ ਪੰਦਰਾਂ ਕਾਜੂ ਤੇ ਦਸ ਕੀ ਮੈਂ ਉਹ ਦਸ ਕਾਜੂ, ਪੰਦਰਾਂ ਬਾਦਾਮ, ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਇੱਧਰ ਆਪਾਂ ਘੱਟ ਗੈਸ 'ਤੇ ਹੀ ਭੁੰਨਣਾ, ਫੁੱਲ ਗੈਸ 'ਤੇ ਨਹੀਂ ਭੁੰਨਣਾ, ਤੇ ਇਹਨੇ ਆਪਣੇ ਆਪ ਘਿਓ ਛੱਡ ਦੇਣਾ। ਤੁਸੀਂ ਇੱਥੇ ਇਹ ਆਪਾਂ ਕੁਛ ਮਗਜ਼ ਲਏ ਨੇ ਤੇ ਕੱਦੂ ਦੇ ਬੀਜ ਤੇ ਪਿਸਤਾ। ਕਈ ਵਾਰੀ ਪਿਸਤਾ ਨਹੀਂ ਹੁੰਦਾ, ਕੱਦੂ ਦਾ ਬੀਜ ਆਪਾਂ ਇਸ ਕਰਕੇ ਲਿਆ ਵੀ ਪਿਸਤਾ ਨਾ ਹੋਵੇ, ਤੁਸੀਂ ਕੱਦੂ ਦੇ ਬੀਜ ਦੀ ਵੀ ਵਰਤੋਂ ਕਰ ਸਕਦੇ ਹੋ। ਆਪਾਂ ਸਜਾਉਣ ਲਈ ਲਿਆ ਹੈ ਜੀ। ਤੇ ਇਹਨੂੰ ਆਪਾਂ ਲਗਾਤਾਰ ਭੁੰਨਦੇ ਰਵਾਂਗੇ ਤੇ ਕੜਛੀ ਨਾਲ ਆਪਾਂ ਹਿਲਾਉਂਦੇ ਰਵਾਂਗੇ। ਪੱਚੀ ਮਿੰਟ ਵਿੱਚ ਜੀ ਆਪਣੇ ਇਹ ਲੱਡੂ ਤਿਆਰ ਹੋ ਜਾਣਗੇ। ਹੁਣ ਜਿਹੜੇ ਆਪਾਂ ਬਦਾਮ ਤੇ ਕਾਜੂ ਨੂੰ ਗ੍ਰਾਈਂਡ ਕੀਤਾ ਉਹ ਇਹਦੇ ਵਿੱਚ ਪਾ ਕੇ ਹੁਣ ਆਪਾਂ ਇੱਧਰ ਇਹਨੂੰ ਫੇਰ ਥੋੜ੍ਹਾ ਜਿਹਾ ਭੁੰਨ ਲਾਂਗੇ। ਇਸ ਨਾਲ ਟੇਸਟ ਵੀ ਵਧੀਆ ਆਵੇਗਾ ਤੇ ਬਹੁਤ ਹੀ ਵਧੀਆ ਲੱਡੂ ਬਣਨਗੇ। ਤੁਸੀਂ ਇੱਕ ਵਾਰੀ ਬਣਾ ਲਿਆ ਨਾ, ਤੁਸੀਂ ਆ ਕੇ ਜ਼ਰੂਰ ਮੈਨੂੰ ਦੱਸ ਕੇ ਜਾਓਗੇ ਕਿ ਬਹੁਤ ਵਧੀਆ ਬਣਿਆ, ਕਿਉਂਕਿ ਡਿਫਰੈਂਟ ਜਿਹੀ ਚੀਜ਼ ਹੈ। ਪੰਜ ਛੋਟੀਆਂ ਇਲਾਇਚੀਆਂ ਨੂੰ ਆਪਾਂ ਕੁੱਟ ਲਿਆ ਏ, ਉਹਨਾਂ ਦੇ ਦਾਣੇ ਕੱਢ ਕੇ, ਤੇ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇਹ ਵੀ ਆਪਾਂ ਵਿੱਚ ਮਿਕਸ ਕਰ ਦਿਆਂਗੇ। ਤੇ ਹੁਣ ਥੋੜ੍ਹੀ ਥੋੜ੍ਹੀ ਖੁਸ਼ਬੂ ਵੀ ਆ ਰਹੀ। ਵੈਸੇ ਮੱਕੀ ਦੇ ਆਟੇ ਦੀ ਨਾ ਖੁਸ਼ਬੂ ਥੋੜ੍ਹੀ ਜਿਹੀ ਜ਼ਿਆਦਾ ਨਹੀਂ ਆਉਂਦੀ, ਜਿਵੇਂ ਸੂਜੀ ਦੀ ਜਾਂ ਕੋਈ ਹੋਰ ਆਪਾਂ ਚੀਜ਼ ਭੁੰਨਣੇ ਆ, ਇਹਦੀ ਖੁਸ਼ਬੂ ਥੋੜ੍ਹੀ ਜਿਹੀ ਘੱਟ ਆਉਂਦੀ ਹੈ ਜੀ। ਤੇ ਬਹੁਤ ਹੀ ਵਧੀਆ ਲੱਡੂ ਤਿਆਰ ਹੁੰਦੇ ਆ। ਇੱਕ ਵਾਰੀ ਜਿਹਨੂੰ ਵੀ ਤੁਸੀਂ ਬਣਾ ਕੇ ਖਵਾ ਤੇ ਬਸ ਉਹ ਤੁਹਾਡੇ ਹੀ ਗੁਣ ਗਾਵੇਗਾ। ਜੇਕਰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਇਹ ਦੇਖੋ ਜੀ ਘਿਓ ਛੱਡ ਰਿਹਾ। ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਧੰਨਵਾਦ। ਉਸੇ ਇੱਕ ਕੌਲੀ ਨਾਲ ਆਪਾਂ ਮਿਸ਼ਰੀ ਲਵਾਂਗੇ ਮਿੱਠਾ, ਤੁਸੀਂ ਕੋਈ ਵੀ ਮਿੱਠੇ ਦੀ ਵਰਤੋਂ ਕਰ ਸਕਦੇ ਹੋ। ਤੇ ਆਪਾਂ ਜੀ ਤੁਹਾਨੂੰ ਨਾਪ ਪੂਰਾ ਦੱਸਿਆ ਸੀ, ਨਾਪ ਜਿਹੜਾ ਪੂਰਾ ਵੀ ਵਧੀਆ ਉਹ ਇੱਕ ਕੌਲੀ ਮਿਸ਼ਰੀ ਦੀ ਹੈ ਪਾਪਾ, ਪਰ ਆਪਾਂ ਇਹਦੇ ਵਿੱਚ ਪੂਰੀ ਕੌਲੀ ਮਿਸ਼ਰੀ ਦੀ ਨਹੀਂ ਉਪਯੋਗ ਕਰਾਂਗੇ। ਆਪਾਂ ਬੱਚਿਆਂ ਨੂੰ ਮਿੱਠਾ ਦਿਖਾ ਕੇ ਜਿੰਨਾ ਕਿ ਉਹਨਾਂ ਨੂੰ ਚਾਹੀਦਾ ਉਨਾ ਕੁ ਰੱਖਾਂਗੇ, ਕਿਉਂਕਿ ਆਪਾਂ ਮਿੱਠਾ ਥੋੜ੍ਹਾ ਜਿਹਾ ਘੱਟ ਹੀ ਖਾਂਦੇ ਹਾਂ। ਵੈਸੇ ਇਹਦੇ ਵਿੱਚ ਪੂਰੀ ਕੌਲੀ ਖੰਡ ਦੀ ਪੈਣੀ ਹੈ, ਜਿਹੜੀ ਕੌਲੀ ਨਾਲ ਆਪਾਂ ਮੱਕੀ ਦੇ ਆਟੇ ਦਾ ਨਾਪ ਲਿਆ ਸੀ, ਤੇ ਆਪਾਂ ਸਿਰਫ ਇੰਨਾ ਹੀ ਮਿੱਠਾ ਇਹਦੇ ਵਿੱਚ ਵਰਤੋਂ ਕਰਾਂਗੇ ਜੀ। ਮੈਂ ਦੇਸੀ ਖੰਡ, ਸ਼ੱਕਰ ਗੁੜ ਇਸ ਕਰਕੇ ਨਹੀਂ ਇਸਤੇਮਾਲ ਕੀਤਾ ਕਿਉਂਕਿ ਕਲਰ ਮੈਨੂੰ ਉਸੇ ਤਰ੍ਹਾਂ ਦਾ ਕਲਰ ਚਾਹੀਦਾ ਸੀ ਤੇ ਤੁਹਾਨੂੰ ਦਿਖਾਉਣ ਲਈ ਵੀ ਬਹੁਤ ਹੀ ਵਧੀਆ ਬਣਦੇ। ਤੁਸੀਂ ਮਿਸ਼ਰੀ ਦਾ ਵੀ ਉਪਯੋਗ ਕਰੋ। ਤੇ ਆਪਾਂ ਜਿਹੜੇ ਬੀਜ ਸੀ ਇਹ ਕੱਟ ਲਏ, ਕਿਉਂਕਿ ਕਈ ਵਾਰ ਨਾ ਪਿਸਤਾ ਨਹੀਂ ਹੁੰਦਾ ਤੇ ਆਪਾਂ ਕੱਦੂ ਦੇ ਵੀ ਬੀਜ ਇਹਦੀ ਥਾਂ ਲੈ ਸਕਦੇ ਆ। ਤੇ ਇਹ ਦੇਖੋ ਜੀ, ਆਪਾਂ ਲੱਡੂ ਵੱਟ ਲਾਂਗੇ ਤੇ ਇਹ ਪੂਰਾ ਮੇਰੇ ਹੱਥ ਥਿੰਦੇ ਹੋ ਰਹੇ ਆ। ਤੇ ਇਸ ਤਰ੍ਹਾਂ ਥੋੜ੍ਹੇ ਜਿਹੇ ਜਿਹੜੇ ਆਪਾਂ ਮਗਜ਼ ਲਏ ਆ, ਜੋ ਵੀ ਕੱਦੂ ਜਾਂ ਤੁਸੀਂ ਪਿਸਤਾ ਲਿਆ ਏ, ਇਹਨੂੰ ਉੱਪਰ ਰੱਖ ਕੇ ਨਾ ਆਪਾਂ ਇਸ ਤਰ੍ਹਾਂ ਇਹਨੂੰ ਤੇ ਥੋੜ੍ਹਾ ਜਿਹਾ ਵਧੀਆ ਲੱਗੇਗਾ ਦੇਖਣ 'ਚ, ਬੱਚਿਆਂ ਨੂੰ ਵੀ ਵਧੀਆ ਲੱਗੇਗਾ। ਤੇ ਮੋਤੀ ਚੂਰ ਦੇ ਲੱਡੂ ਤਾਂ ਜੀ ਇਹਦੇ ਅੱਗੇ ਕੁਛ ਵੀ ਨਹੀਂ ਗੇ ਤੇ ਬਹੁਤ ਹੀ ਸਵਾਦਿਸ਼ਟ, ਬਹੁਤ ਵਧੀਆ ਲੱਡੂ ਬਣਦੇ ਆ। ਦੇਖੋ ਜੀ, ਤੁਹਾਨੂੰ ਦੇਖਣ ਤੋਂ ਹੀ ਪਤਾ ਲੱਗ ਰਿਹਾ ਹੋਣਾ। ਤੇ ਪੂਰਾ ਘਿਓ ਵੀ ਆਪਣਾ ਪੂਰਾ, ਤੁਸੀਂ ਘੱਟ ਘਿਓ ਵਿੱਚ ਵੀ ਇਹਨੂੰ ਬਣਾ ਸਕਦੇ ਹੋ। ਤੇ ਇਹ ਜੀ ਦੋ ਕੌਲੀਆਂ ਮੱਕੀ ਦੇ ਆਟੇ ਤੋਂ ਬਾਈ ਲੱਡੂ ਤੁਹਾਡੇ ਤਿਆਰ ਹੋ ਜਾਣਗੇ। ਤੁਹਾਡੇ ਪਰਿਵਾਰ ਲਈ ਇਹ ਬਹੁਤ ਵਧੀਆ ਹੈ ਤੇ ਨਾਲੇ ਮਿਲਾਵਟ ਤੋਂ ਬਚ ਜਾਓਗੇ, ਨਾਲੇ ਬਹੁਤ ਸਸਤੇ ਆ, ਨਾਲੇ ਘਰ ਵਿੱਚ ਤੁਹਾਡਾ ਪਿਆਰ ਆ, ਤੁਸੀਂ ਆਪ ਬਣਾ ਰਹੇ ਹੋ, ਬੱਚੇ ਵੀ ਖੁਸ਼ ਹੋਣਗੇ, ਤੁਹਾਨੂੰ ਆਪ ਨੂੰ ਵੀ ਖੁਸ਼ੀ ਹੁੰਦੀ, ਕਿਉਂਕਿ ਮੈਨੂੰ ਵੀ ਬਹੁਤ ਖੁਸ਼ੀ ਹੁੰਦੀ। ਤੇ ਮਿੱਠੇ ਬਿਨਾਂ ਤਾਂ ਆਪਾਂ ਪੰਜਾਬੀ ਰਹਿ ਹੀ ਨਹੀਂ ਸਕਦੇ। ਤੁਹਾਨੂੰ ਪਤਾ ਆਪਾਂ ਨੂੰ ਹਰ ਦਿਨ ਤਿਉਹਾਰ 'ਤੇ ਮਿੱਠਾ ਚਾਹੀਦਾ ਹੁੰਦਾ ਹੈ। ਤੇ ਜੇਕਰ ਆਪਾਂ ਇਸ ਤਰ੍ਹਾਂ ਘਰ ਵਿੱਚ ਬਣਾਈਏ ਤਾਂ ਬਹੁਤ ਵਧੀਆ ਹੈ ਜੀ। ਬਹੁਤ ਹੀ ਸੌਖਾ ਤਰੀਕਾ ਹੈ ਬਣਾਉਣ ਦਾ। ਆਪਾਂ ਤੁਹਾਨੂੰ ਬਹੁਤ ਹੀ ਸੌਖਾ ਤਰੀਕਾ ਦੱਸੀਦਾ। ਅੱਗੇ ਤੋਂ ਆਪਾਂ ਹੋਰ ਵੀ ਵਧੀਆ ਮਠਿਆਈਆਂ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਇਹ ਦੇਖੋ ਜੀ, ਆਪਣੇ ਪੂਰੇ ਬਾਈ ਲੱਡੂ ਬਣ ਗਏ ਇਹਦੇ ਤੇ ਬਹੁਤ ਹੀ ਵਧੀਆ ਏ ਤੇ ਮੋਤੀਚੂਰ ਤੋਂ ਵੀ ਬਹੁਤ ਸਵਾਦਿਸ਼ਟ ਏ। ਬਸ ਇੱਕ ਵਾਰੀ ਖਾਓਗੇ, ਖਾਂਦੇ ਹੀ ਰਹਿ ਜਾਓਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।